ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜਾਇਨ। ਅੱਜ ਦਾ ਡਿਜਾਇਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚੌਦਾਂ ਕੁੰਡੇ ਪਾਏ ਆ ਜੀ। ਬਾਰਾਂ ਕੁੰਡੇ ਆਪਣੇ ਡਿਜਾਇਨ ਦੇ ਆ, ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਤੇ ਡਿਜਾਇਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ। ਦੋ ਦੋ ਕੁੰਡਿਆਂ ਦਾ ਆਪਣਾ ਡਿਜਾਇਨ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜਾਇਨ। ਕਿਸੇ ਵੀ ਰੰਗ ਤੇ ਬਣਾ ਸਕਦੇ ਹੋ ਤੇ ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹੋ, ਬਹੁਤ ਸੋਹਣਾ ਲੱਗਦਾ ਤੇ ਬਹੁਤ ਜਲਦੀ ਬਣਦਾ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ ਕਰ ਲਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਨਵੇਂ ਦੇਖਣ ਵਾਲੇ ਜ਼ਰੂਰ ਚੈਨਲ ਨੂੰ ਸਬਸਕਰਾਇਬ ਕਰ ਲੈਣ। ਤੇ ਲਓ ਜੀ, ਆਪਾਂ ਪਹਿਲਾਂ ਇੱਕ ਸਿਲਾਈ ਬਣਾ ਲਈ ਸੀ ਤੇ ਹੁਣ ਆਪਾਂ ਫਿਰ ਤੋਂ ਇੱਕ ਕੁੰਡਾ ਸਿੱਧਾ ਇੱਕ ਉਲਟਾ, ਜਿਵੇਂ ਆਪਾਂ ਪਹਿਲਾਂ ਬਣਾਇਆ ਉਸੇ ਤਰ੍ਹਾਂ ਬਣਾਵਾਂਗੇ ਜੀ। ਬਹੁਤ ਸੌਖਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਜ਼ਰੂਰ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਜਮਾਂ ਨਾ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਲਓ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ। ਹੁਣ ਆਪਾਂ ਉਲਟੇ ਪਾਸੇ ਆ ਗਏ ਹਾਂ। ਉਲਟੇ ਪਾਸੇ ਤੋਂ ਵੀ ਜਿਵੇਂ ਆਪਣੇ ਕੋਲੇ ਕੁੰਡੇ ਹੈਗੇ ਆਪਾਂ ਉਸੇ ਤਰ੍ਹਾਂ ਬਣਾ ਕੇ ਸਿਲਾਈ ਕੰਪਲੀਟ ਕਰਾਂਗੇ ਜੀ। ਤੇ ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ ਹਾਂ। ਚਲੋ ਜੀ, ਫਸਟ ਕੁੰਡਾ ਆਪਾਂ ਤਾਰਾਂਗੇ, ਧਾਗਾ ਪਿੱਛੇ ਕਰਾਂਗੇ। ਜਿਹੜਾ ਆਪਣੇ ਕੋਲੇ ਆ ਸਿੱਧਾ ਕੁੰਡਾ, ਆਪਾਂ ਇਹਦੇ ਤੇ ਡਿਜ਼ਾਈਨ ਬਣਾਉਣਾ ਜੀ। ਆਹ ਸਿੱਧਾ ਕੁੰਡਾ ਜਿਹੜਾ, ਦੇਖੋ ਜੀ, ਪਹਿਲਾਂ ਆਪਾਂ ਇੱਥੋਂ ਸਿਲਾਈ ਪਾਵਾਂਗੇ, ਇੱਕ ਕੁੰਡਾ ਬਣਾਇਆ, ਫਿਰ ਆਪਾਂ ਉਦੋਂ ਨੀਚੇ ਵਾਲੇ ਹੋਲ 'ਚ ਪਾਵਾਂਗੇ ਸਿਲਾਈ, ਇੱਕ ਕੁੰਡਾ ਆਪਾਂ ਫਿਰ ਬਣਾ ਲਵਾਂਗੇ ਤੇ ਆਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਜੀ।
ਤੇ ਲਓ ਜੀ, ਆਪਾਂ ਨਾ ਇਹਨੂੰ ਇਸ ਤਰ੍ਹਾਂ ਕਰਾਂਗੇ, ਇਹਨਾਂ ਕੁੰਡਿਆਂ ਨੂੰ ਆਪਾਂ ਸਿੱਧੇ ਕਰ ਲਵਾਂਗੇ। ਸਿੱਧੇ ਕਰਕੇ ਆਪਾਂ ਸਿਲਾਈ ਤੇ ਲੈ ਲਵਾਂਗੇ। ਫਿਰ ਆਪਾਂ ਇਸ ਕੁੰਡੇ ਦੇ ਨਾਲ ਲੈ ਕੇ ਤਿੰਨਾਂ ਦਾ ਇੱਕ ਕਰ ਦਾਂਗੇ। ਉਲਟਾ ਕੁੰਡਾ ਜਿਹੜਾ ਆਪਾਂ ਇਹ ਇਸ ਤਰ੍ਹਾਂ ਉਲਟਾ ਬਣਾਵਾਂਗੇ। ਫਿਰ ਆਪਣੇ ਕੋਲੇ ਸਿੱਧਾ ਕੁੰਡਾ ਆ ਗਿਆ, ਇੱਕ ਕੁੰਡਾ ਬਣਾਇਆ, ਸੇਮ ਕੁੰਡਾ ਆਪਣਾ ਉੱਪਰ ਪਿਆ। ਫਿਰ ਉਦੋਂ ਨੀਚੇ ਦੀ ਸਿਲਾਈ ਪਾ ਕੇ ਇੱਕ ਕੁੰਡਾ ਹੋਰ ਬਣਾ ਲਵਾਂਗੇ। ਇਹਨਾਂ ਨੂੰ ਆਪਾਂ ਸਿੱਧੇ ਕਰ ਲੈਣਾ ਕੁੰਡਿਆਂ ਨੂੰ, ਇਸ ਤਰ੍ਹਾਂ ਇਹ ਸਿੱਧੇ ਹੋ ਜਾਣਗੇ। ਫਿਰ ਆਪਾਂ ਇਸ ਅਗਲੇ ਕੁੰਡੇ ਦੇ ਨਾਲ ਲੈ ਕੇ ਤਿੰਨਾਂ ਦਾ ਇੱਕ ਕਰ ਦਾਂਗੇ। ਆਪਣਾ ਇੱਕ ਕੁੰਡੇ ਦੇ ਵਿੱਚ ਹੀ ਬਣ ਕੇ ਡਿਜ਼ਾਈਨ ਕੰਪਲੀਟ ਹੋ ਜਾਂਦਾ। ਹਾਂ, ਸੌਰੀ, ਇੱਕ ਸਿਲਾਈ 'ਚ ਹੀ। ਨਾ ਆਪਾਂ ਨੂੰ ਕੋਈ ਇਹ ਵਾਰੀ ਵਾਰੀ ਉਤਾਰਨਾ ਪੈਂਦਾ ਅਤੇ ਨਾ ਹੀ ਜ਼ਿਆਦਾ ਚਿਰ ਆਪਾਂ ਸਿਲਾਈ 'ਤੇ ਕੁੰਡੇ ਰੱਖਣੇ ਆ। ਆਪਾਂ ਨਾਲ ਦੀ ਨਾਲ ਕੁੰਡੇ ਬਣਾਉਣੇ ਆ ਅਤੇ ਨਾਲ ਦੀ ਨਾਲ ਹੀ ਘਟਾ ਦੇਣੇ ਆ।
ਲਓ ਜੀ, ਆਪਾਂ ਹੁਣ ਆ ਗਏ ਹਾਂ ਉਲਟੀ ਸਾਈਡ ਤੇ। ਉਲਟੀ ਸਾਈਡ ਤੇ ਦੇਖੋ ਜੀ, ਆਪਾਂ ਆਹ ਵਾਲਾ ਕੁੰਡਾ ਬਣਾਵਾਂਗੇ ਸਿੱਧਾ ਤੇ ਹੁਣ ਆਹ ਕੁੰਡਾ ਆਪਾਂ ਉਲਟਾ ਬਣਾਵਾਂਗੇ। ਦੇਖੋ, ਜਿਹੜਾ ਆਪਣੇ ਕੋਲੇ ਜਿਹਦੇ ਆਪਾਂ ਡਿਜ਼ਾਈਨ ਬਣਾਇਆ ਉਹ ਕੁੰਡਾ ਆਪਾਂ ਸਿੱਧਾ ਬਣਾ ਬਣਾ ਲੈਣਾ, ਜਿਹੜਾ ਆਪਣੇ ਕੋਲੇ ਸਿੱਧਾ ਦਿਖਾਈ ਦਿੰਦਾ ਉਹਨੂੰ ਆਪਾਂ ਉਲਟਾ ਬਣਾ ਲਾਂਗੇ। ਬਣਾਉਣਾ ਆਪਾਂ ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ, ਤੇ ਕੁੰਡਾ ਆਪਾਂ ਬਦਲ ਕੇ ਬਣਾਉਣਾ ਜੀ। ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ। ਦੇਖੋ, ਇਸ ਤਰ੍ਹਾਂ ਆਪਾਂ ਬਦਲ ਬਦਲ ਕੇ ਪਾ ਲਵਾਂਗੇ। ਜਿਵੇਂ ਹੁਣ ਆਪਾਂ ਆਹ ਕੁੰਡੇ ਸਿ ਉਲਟੇ ਕਰ ਲਏ, ਆਹ ਵਾਲੇ ਸਿੱਧੇ ਕਰ ਲਏ। ਪਹਿਲਾਂ ਆਪਾਂ ਇੱਥੇ ਬਣਾਈ ਸੀ, ਹੁਣ ਇੱਥੇ ਬਣ ਜੂਗੇ ਇਸ ਕੁੰਡਿਆਂ ਤੇ। ਜਦੋਂ ਇੱਕ ਸਿਲਾਈ, ਦੋ ਸਿਲਾਈਆਂ ਆਪਣੀਆਂ ਹਾਲੇ ਹੋਰ ਬਣਨਗੀਆਂ, ਫਿਰ ਚੌਥੀ ਸਿਲਾਈ ਤੇ ਜਾ ਕੇ ਇਹ ਡਿਜ਼ਾਈਨ ਬਣੂਗਾ ਜੀ। ਜਦੋਂ ਆਪਾਂ ਉਲਟੀ ਸਾਈਡ ਆ ਜਾਂਦੇ ਉਦੋਂ ਆਪਣਾ ਇਹ ਇੱਧਰੋਂ ਡਿਜ਼ਾਈਨ ਕੁੰਡੇ ਆਪਾਂ ਬਦਲ ਲੈਂਦੇ ਹਾਂ ਤੇ ਆਪਣੇ ਚਾਰ ਸਿਲਾਈਆਂ ਦੇ ਵਿੱਚ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਦੇਖੋ ਜੀ, ਥੋੜ੍ਹਾ ਜਿਹਾ ਆਪਾਂ ਆਹ ਬਣਾਇਆ ਤੇ ਇੱਕ ਆਪਾਂ ਥੋੜ੍ਹਾ ਜਿਹਾ ਹੀ ਹੋਰ ਬਣਾਇਆ, ਉਹ ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਲੱਗਦਾ ਇਹ। ਆਹ ਵਾਲੀ ਦੇਖੋ ਜੀ, ਬਰੀਕ ਉੱਨ ਹੈ ਆਪਣੀ, ਜਿਹੜੀ ਬੱਚਿਆਂ ਵਾਲੀ ਹੁੰਦੀ ਹੈ, ਤੇ ਆਹ ਵਾਲੀ ਆਪਣੀ ਵਰਧਮਾਨ ਦੀ ਹੈ ਜੀ, ਮੋਟੀ ਉੱਨ ਹੈ ਥੋੜ੍ਹੀ ਜਿਹੀ। ਇਹਦੇ ਤੇ ਇਸ ਤਰ੍ਹਾਂ ਦਿਖਾਈ ਦਿੰਦਾ। ਵੈਸੇ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣਦਾ ਦੇਖੋ ਜੀ। ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ, ਆਪਣੀ ਵੀਡੀਓ ਨੂੰ ਐਂਡ ਤੱਕ ਦੇਖਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕਰਾਇਬ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ, ਵਾਧੂ ਸਾਰੇ ਕਮੈਂਟ ਕਰ ਦਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।